ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ। ਵਾਹਿਗੁਰੂ ਕਰੇ ਸਾਰੇ ਪਾਸੇ ਸੁੱਖ ਸਾਂਦ ਹੋਵੇ। ਸਾਡੇ ਤਾਂ ਕੱਲ੍ਹ ਦਾ ਮੀਂਹ ਬਿਲਕੁਲ ਹੀ ਨਹੀਂ ਹਟਿਆ। ਹੁਣ ਮਾੜਾ ਜਿਹਾ 2 ਮਿੰਟ ਵਾਸਤੇ ਕਿਨ ਮਿਨ ਬੰਦ ਹੋਈ ਆ। ਪਾਣੀ ਸਕੂਲ 'ਚ ਭਰਿਆ ਪਿਆ। ਆਪਣਾ ਨਿੰਬੂ ਖੁੱਲ੍ਹ ਕੇ ਪਤਾ ਨਹੀਂ ਕਿਵੇਂ ਡਿੱਗ ਪਿਆ ਆ।
ਬੰਨ੍ਹਣਾ ਪਊ।
ਹਾਂ, ਇਹ ਡਿੱਗ ਪਿਆ ਨਿੰਬੂ। ਆ ਕੂਲਰ ਵੀ ਜੇ ਰੱਬ ਮਾੜਾ ਜਿਹਾ ਮੌਕਾ ਦੇਵੇ, ਇਹਨੂੰ ਇੱਧਰ ਉੱਧਰ ਕਰ ਲਈਏ ਹਨਾ, ਅੰਦਰ ਕਰ ਲਈਏ। ਹੁਣ ਹਵਾ ਆਈ ਹੈ, ਹਵਾ ਨਾਲ ਹਜੇ ਹੁਣੀ ਹੁਣੀ ਰੁਕਿਆ ਇਸੇ ਟਾਈਮ ਮਾੜੀ ਮੋਟੀ ਕਿਨਮਿਨ ਜੀ, ਤੇ ਬੁਰਾ ਹਾਲ ਹੈ ਜੀ ਸਾਰੇ ਪਾਸੇ। ਲਓ ਜੀ, ਆਹ ਹਾਲ ਹੋਏ ਪਏ ਨੇ ਮੀਂਹ ਨਾਲ। ਦੇਖੋ ਵਿਹੜੇ ਦਾ ਬੁਰਾ ਹਾਲ ਹੈ ਹਨਾ, ਤੇ ਦਰਖਤਾਂ ਦਾ ਦੇਖੋ ਇੱਧਰ ਸਾਰੇ, ਕਿਉਂਕਿ ਹਟਿਆ ਹੀ ਨਹੀਂ ਕੱਲ੍ਹ ਦਾ, ਪਰਸੋਂ ਰਾਤ ਦਾ ਲੱਗਿਆ ਤੇ ਬਿਲਕੁਲ ਹੀ ਨਹੀਂ ਮੀਂਹ ਹਟਿਆ ਹੈਗਾ। ਸਾਹ ਵੀ ਨਹੀਂ ਨਾ, ਹੁਣ ਵੀ ਕਿਨਮਿਨ ਕਿਨਮਿਨ ਤਾਂ ਹੋਈ ਜਾਂਦੀ ਆ। ਤੇ ਬਾਹਰ ਦਾ ਤੁਹਾਨੂੰ ਦਿਖਾਉਣੀ ਆ ਵਿਊ। ਹਵਾ ਚੱਲੀ ਆ ਹੁਣ ਮਾੜੀ ਜਿਹੀ, ਹਵਾ ਨਾਲ ਕੁਛ ਲੱਗਿਆ ਫਰਕ। ਆਹ ਦੇਖੋ, ਹਵਾ ਚੱਲ ਪਈ, ਹਵਾ ਨਾਲ ਨਾ 2 ਮਿੰਟ ਕਣੀਆਂ ਰੁਕੀਆਂ ਨੇ, ਨਹੀਂ ਤਾਂ ਰੁਕਿਆ ਹੀ ਨਹੀਂ ਹੈਗਾ। ਬਾਹਰੇ ਦੇਖੋ ਕੀ ਹਾਲ ਹੋਇਆ ਪਿਆ, ਤੇ ਸਾਰਾ ਸਕੂਲ ਸਾਰਾ ਪਾਣੀ ਨਾਲ ਭਰਿਆ ਪਿਆ। ਆਹ ਦੇਖੋ, ਇੱਥੇ ਦਿਸੂ ਕੈਮਰੇ ਦੇ ਵਿੱਚ, ਤੇ ਸਾਰਾ ਸਕੂਲ ਪਾਣੀ ਨਾਲ ਭਰਿਆ ਪਿਆ। ਹੁਣ ਹਵਾ ਚੱਲੀ ਆ, ਹਵਾ ਨਾਲ ਥੋੜਾ ਮੋਟਾ ਜਾਣੀ ਕਿਨਮਿਨ ਤਾਂ ਹੁੰਦੀ ਆ, ਥੋੜਾ ਘੱਟ ਹੈ। ਆਹ ਹਾਲ ਹੋਇਆ ਪਿਆ, ਤਬਾਹੀ ਤਬਾਹੀ ਹੋਈ। ਨਿੰਬੂ ਦਾ ਹੁਣ ਕੋਈ ਕਰਦੇ ਆ ਹੱਲ। ਉੱਥੋਂ ਖੁੱਲ ਗਿਆ ਇਹ, ਨਾਲ ਬੰਨ੍ਹਿਆ ਹੋਇਆ ਸੀ ਤੇ ਭਾਰਾ ਨਾ, ਨਿੰਬੂ ਲੱਗੇ ਪਏ ਨੇ। ਥੋੜੇ ਜਿਹੇ ਰਹਿੰਦੇ ਸੀ, ਚਲੋ ਰੱਖ ਲਏ ਸੀਗੇ ਵੀ ਕਦੇ ਸਕੰਜਵੀ ਵਗੈਰਾ ਬਣ ਜਾਂਦੀ ਹੈ, ਪਰ ਹੁਣ ਤਾਂ ਕੀ ਜੀ ਕਰ। ਲਓ, 5 ਮਿੰਟ ਮੀਂਹ ਰੁਕਿਆ। ਹੁਣ ਆਪਾਂ, ਚਿੜੀਆਂ ਬੋਲਦੀਆਂ ਨੇ ਹਨਾ, ਪੰਛੀ ਬੋਲਦੇ ਨੇ, ਦਾਣੇ ਪਾਉਣੇ ਆ ਤੇ ਖਾ ਲੈਣਗੇ ਵਿਚਾਰੇ, ਕਿਉਂਕਿ ਪਸ਼ੂ ਪੰਛੀਆਂ ਦਾ ਬਹੁਤ ਔਖਾ ਹੋ ਜਾਂਦਾ ਹਨਾ ਆਹ ਟਾਈਮ 'ਚ। ਦੇਖੋ, ਆਪਾਂ ਤਾਂ ਅੰਦਰ ਬੈਠੇ ਆ, ਫਿਰ ਵੀ ਖਾ ਖੂ ਲੈਂਦੇ ਆ ਕੁਛ। ਹੁਣ ਵਿਚਾਰੀਆਂ ਚਿੜੀਆਂ, ਕਬੂਤਰ, ਘੁੱਗੀਆਂ ਹੁਣ ਬਾਹਰੇ ਨਿਕਲੀਆਂ ਨੇ ਤੇ ਕਿਨਮਿਨ ਹੁਣ ਥੋੜੀ ਜਿਹੀ ਕਣੀ ਘਟੀ ਆ ਜੀ। ਮੈਂ ਆਹ ਇੱਥੇ ਕੰਧ ਤੇ ਪਾ ਦਿੰਦੀ ਹੁੰਦੀ ਆ ਹਨਾ ਕੁਛ। ਮੀਂਹ ਜਦੋਂ ਮੀਂਹ ਹਟਦਾ, ਖਾ ਜਾਂਦੀਆਂ ਨੇ ਕੁਛ, ਕੰਧ ਤੇ ਪਏ ਰਹਿੰਦੇ ਨੇ ਤੇ ਇਸ ਤਰ੍ਹਾਂ ਆਪਾਂ ਪਾ ਦਿੰਦੇ ਹੁੰਦੇ ਆ, ਫੇਰ ਪਾ ਦਿੰਦੇ ਆ, ਕਿਉਂਕਿ ਇੱਥੇ ਬਿਰਲਾ ਬੁਰਲਾ ਜਿਹੇ ਚ ਰਹਿ ਜਾਂਦੇ ਨੇ, ਆਉਂਦੀਆਂ ਨੇ ਵਿਚਾਰੀਆਂ। ਹੁਣ ਕੀ ਕਰ ਸਕਦੇ ਆ ਹਨਾ, ਬਹੁਤ ਮੁਸ਼ਕਲ ਹੈ। ਲਓ ਜੀ, ਹੁਣ ਮੀਂਹ ਥੋੜਾ ਜਿਹਾ ਦਬਿਆ ਤੇ ਬੱਦਲ ਤਾਂ ਹਜੇ ਉਵੇਂ ਹੀ ਝੁਕਿਆ ਖੜਾ। ਹਵਾ ਬਹੁਤ ਚੱਲੀ ਹਨਾ, ਹਵਾ ਨਾਲ ਬੱਦਲ ਜਾਂ ਪਤਾ ਨਹੀਂ ਕੁਛ ਕਿਨਮਿਨ ਜੀ ਹਲਕੀ ਹਲਕੀ ਭੂਰ ਜੀ ਤਾਂ ਪਈ ਜਾਂਦੀ ਸੀ ਤੇ ਵੈਸੇ ਹੁਣ ਰੁਕਿਆ ਹੋਇਆ। ਰੋਟੀ ਬਣਾ ਕੇ ਖਾ ਲਈਏ। ਮਸ਼ੀਨ 'ਚ ਪਾਤੇ ਕੱਪੜੇ ਜਿਹੜੇ ਧੋਣ ਵਾਲੇ ਸੀ, ਜਿਹੜੇ ਕੱਲ੍ਹ ਧੋਤੇ ਸੀ, ਉਹ ਅੰਦਰ ਰਾਤ ਪੱਖੇ ਹੇਠਾਂ ਪਾਤੇ ਸੀਗੇ ਤੇ ਵਧੀਆ ਆਠਰ ਜੇ ਗਏ। ਹੁਣ ਤਾਂ ਬਸ ਆਹੀ ਕੰਮ ਆ, ਝੜੀ ਲੱਗੀ ਪਈ ਆ ਹਨਾ, ਬੁਰਾ ਹਾਲ ਹੋਇਆ ਪਿਆ।
ਹੋਰ।
ਹੁਣ ਮੈਂ ਕਿਹਾ ਚੱਲ ਰੋਟੀ ਦਾ ਨਿਬੇੜਦਾ। ਜਸਨੀਤ ਹਜੇ ਉੱਠੀ ਨਹੀਂ ਹੈਗੀ, ਉਹ ਸੁੱਤੀ ਪਈ ਆ। ਰੋਟੀ ਬਣਾ ਕੇ ਖਾ ਕੇ ਫਿਰ ਅਗਲਾ ਦੇਖਦੇ ਹਾਂ। ਹੁਣ ਕੋਈ ਸਟੀਲ ਜਿਹਾ ਤਾਂ ਪਤਾ ਹੀ ਨਹੀਂ ਲੱਗਦਾ। ਅੱਜ ਸਮਾਨ ਮੰਗਾਉਣੇ ਆ, ਸੌਦਾ ਪੱਤਾ ਜਿਹੜਾ ਘੱਟ ਵੱਧ ਆ, ਜੇ ਮੀਂਹ ਰੁਕੂਗਾ ਨਾ ਅੱਜ ਲੈ ਆਇਓ।
ਲਿਆ ਦਿੰਦੇ ਆ, ਗੱਡੀ ਲੈ ਜਾਂਗੇ।
ਹਾਂ, ਗੱਡੀ ਲੈ ਜਿਓ। ਤੇ ਇੱਕ ਦੋ ਚੀਜ਼ਾਂ ਜਿਹੜੀਆਂ, ਬਾਕੀ ਦਾ ਰਸੋਈ ਦਾ ਸਮਾਨ ਤਾਂ ਦੇਖੋ ਜ਼ਰੂਰੀ ਹੋਈ ਆ ਹਨਾ, ਸੌਦੇ ਜਿਹੜੇ ਪਿਆਜ਼ ਆਲੂ ਇਹੋ ਜਿਹਾ ਕੁਛ ਤੇ ਲੈ ਆਓ, ਫਿਰ ਸਰਦਾ ਨਹੀਂ ਹੈਗਾ। ਦੇਖੋ ਨਹੀਂ ਮੈਂ ਵੀ ਚਲੀ ਜਾਊਂਗੀ ਜੇ ਟਾਈਮ ਜਿਹਾ ਠੀਕ ਹੋ ਜਾ, ਉੱਥੇ ਨਾ ਪਾਣੀ ਹੋਇਆ, ਇੱਕ ਅੱਧੀ ਕੋਈ ਚੀਜ਼ ਲੈ ਆਵਾਂਗੇ, ਅੰਦਰ ਬੈਠੇ ਕੋਈ ਕੰਮ ਹੋ ਜਾਊਗਾ।
ਕੋਈ ਨੀ।
ਕੋਈ ਕਢਾਈ ਦਾ, ਕੋਈ ਪੇਂਟਿੰਗ ਦਾ ਜਿਹੜਾ ਸਮਾਨ ਆ ਹਨਾ, ਮਾੜਾ ਮੋਟਾ ਲੈ ਆਊਂ। ਹੁਣ ਹੋਰ ਤਾਂ ਕੁਝ ਹੁੰਦਾ ਨਹੀਂ, ਕੋਈ ਕੰਮ ਨਹੀਂ ਹੁੰਦਾ ਹੈਗਾ। ਤੇ ਪਰ ਮੇਰਾ ਜਾਣ ਇਹੋ ਜਿਹਾ, ਮੇਰੇ ਜਾਂਦੇ ਜਾਂਦੇ ਐ ਨਹੀਂ ਪਤਾ ਫਿਰ ਕੁਛ ਜਸਨੀਤ ਦਾ ਹੋ ਜਾਂਦਾ, ਕੁਛ ਮੌਸਮ ਦੇਖਾਂਗੇ ਕਿਸ ਤਰ੍ਹਾਂ ਦਾ ਹੋ, ਪਰ ਮੇਰਾ ਮਨ ਹੈਗਾ ਵੀ ਹੁਣ ਅੰਦਰ ਸਾਰਾ ਦਿਨ ਉਦਾਂ ਹੀ ਲੰਘ ਜਾਂਦਾ, ਇਹ ਮੌਸਮ ਦਾ ਕੀ ਪਤਾ।
ਕੋਈ ਕੋਈ ਪਤਾ ਨਹੀਂ।
ਚੱਲ ਕੋਈ ਮਾੜਾ ਮੋਟਾ ਟਾਈਮ ਪਾਸ ਹੋ ਜਾਂਦਾ, ਸਾਰਾ ਦਿਨ ਤਾਂ ਹੁਣ ਫੋਨ ਵੀ ਨਹੀਂ ਦੇਖਿਆ ਜਾਂਦਾ। ਤੇ ਬਸ ਹੁਣ ਤੁਸੀਂ ਰੋਟੀ ਖਾ ਲਓ। ਰਵਨੀਤ, ਲਓ ਜੀ ਰੋਟੀ ਖਾ ਲਈ ਤੇ ਦੁੱਧ ਨੂੰ ਵੀ ਉਬਾਲੀ ਆ ਗਈ। ਤੇ ਹੁਣ ਇਧਰੋਂ ਸੈਲਫ ਸੁਲਫ ਸਾਫ਼ ਕਰਕੇ ਭਾਂਡੇ ਮੈਂ ਮਾਂਜਤੇ, ਇਧਰਲਾ ਕਰ ਦਿੰਦੀ ਆ ਰਸੋਈ ਦਾ। ਕੱਪੜੇ ਮਸ਼ੀਨ 'ਚ ਪਏ ਨੇ, ਵਿੱਚ ਦੀ ਲਾਈਟ ਚਲੀ ਗਈ ਸੀ, ਹੁਣ ਆਈ ਆ ਲਾਈਟ। ਫਿਰ ਰਵਨੀਤ ਦਾ ਸਿਰ ਵਾਹ ਦਿੰਦੀ ਆ। ਇਹ ਨਹਾ ਲਈ ਸੀ ਸਵੇਰੇ, ਹਜੇ ਅਸੀਂ ਨਹਾਉਣਾ। ਇਹਦਾ ਸਿਰ ਵਗੈਰਾ ਵਾਹ ਦੂੰ। ਇਧਰੋਂ ਹੁਣ ਮੇਰਾ ਰਸੋਈ ਦਾ ਨਿਬੜ ਗਿਆ, ਦੁੱਧ ਨੂੰ ਉਬਾਲੀ ਆ ਗਈ, ਰਵਨੀਤ ਬੰਦ ਕਰ ਦੇ। ਲਓ ਜੀ, ਉਧਰੋਂ ਕੰਮ ਧੰਦਾ ਕਰਕੇ ਹੁਣ ਮੈਂ ਰਵਨੀਤ ਦਾ ਸਿਰ ਵਾਹ ਦਾਂ ਤੇ ਫਿਰ ਆਹ ਕੰਮ ਹੋ ਜੂ। ਰਸੋਈ ਦਾ ਮੈਂ ਨਿਬੇੜਿਆ ਹੀ, ਫਿਰ ਦੇਖਦੇ ਆ ਅੱਗੇ। ਚਾਹ ਵੀ ਬਣਾਉਣੀ ਆ, ਜੇ ਤੇ ਇਹਦੇ ਪਾਪਾ ਕਹਿਣਗੇ ਵੀ ਚਾਹ ਬਣਾ ਲਓ। ਕਈ ਵਾਰ ਅਸੀਂ 10 ਵਜੇ ਦੀ ਚਾਹ ਬਣਾ ਲੈਂਦੇ ਹੁੰਦੇ, ਜਿਵੇਂ ਹੁਣ ਮੀਂਹ ਕਣੀ ਜਿਹਾ ਪੈਂਦਾ ਬਣਾ ਵੀ ਲੈਂਦੇ ਆ, ਨਹੀਂ ਅਸੀਂ ਛੱਡੀ ਵੀ ਹੋਈ ਸੀ ਚਾਹ। ਤੇ ਬਾਲ ਹੋਏ ਪਏ ਨੇ ਸਲਾਬੇ ਵੀ ਥੋੜੇ ਚਿਰ ਖੁੱਲੀ ਰੱਖ ਦਿੰਦੇ ਆ। ਉਹ ਤਾਂ ਠੀਕ ਨੇ, ਪਤਾ ਨਹੀਂ ਅੰਦਰ ਹੀ ਸਿੱਲ ਜੀ ਕਿਉਂ ਨਾਲ, ਤੂੰ ਤਾਂ ਬਾਹਰੇ ਵੀ ਨਹੀਂ ਨਿਕਲਿਆ।
ਪਾ ਦੋ ਹੁਣ ਬਸ ਤੁਸੀਂ।
ਉਹੀ ਫਿਰ ਮੈਂ ਸਿੱਲ ਜੀ ਚੜੀ ਪਈ ਅੱਜ, ਖੁੱਲੇ ਜਿਹੇ ਨਾ ਉਲਝੇ ਪਏ ਨੇ।
ਨਾਤੀ ਸੀ ਨਾ, ਉਦੋਂ ਪਾਣੀ ਪੈ ਥੱਲੋਂ ਰਬੜ ਉੱਤੇ ਪਾ ਦਿਓ ਥੋੜੀ, ਪਾ ਦੋ ਹੁਣ, ਫਿਰ ਮੈਨੂੰ ਟਾਈਮ ਨਹੀਂ ਲੱਗਣਾ।
ਤੇ ਠੀਕ ਹੈ ਜੀ, ਹੁਣ ਬਾਹਲਾ ਇਹਦਾ ਸਿਰ ਹਨਾ, ਫੇਰ ਮਿਲਦੇ ਆ। ਤੇ ਦਿਨੇ ਸੁੱਖ ਸਾਂਦ ਰਹੇ ਧਰਿਆ ਉਹ।
ਨਾਲੇ ਖਰਾਕ ਪਾਇਆ ਵਾ।
ਹੁਣ ਮੀਂਹ ਹਟਿਆ ਹੋਇਆ।
ਹਾਂ, ਕੋਈ ਗੱਲ।
ਇੱਧਰ ਆਪਣੇ ਕਰਵਾ। ਲਓ ਜੀ, ਬਾਤਾ ਰਵਨੀਤ ਦਾ ਸਿਰ ਤੇ ਗੁੱਤ ਕਰਾਈ ਇਹਨੇ ਮਿੱਡੀ ਕਰਾ ਕੇ। ਕੱਪੜੇ ਆ ਸੁੱਕ ਗਏ, ਮੈਂ ਰਾਤ ਇੱਥੇ ਪਾਈ ਸੀਗੇ ਅੰਦਰ, ਤੇ ਹੁਣ ਅੱਜ ਵਾਲੇ ਦੇਖਦੇ ਆ।
ਪਾਉਣੇ ਇਹਨਾਂ ਨੂੰ ਬੱਚਿਆਂ ਨੂੰ।
ਅੱਛਾ ਲਓ ਜੀ, ਇੱਥੇ ਸੰਦੀਪ ਹਲਦੀ ਪਾਉਣਗੇ। ਫਾਰਮ 'ਚ ਪਾਣੀ ਰੱਖਣਾ ਤੇ ਐਂਟੀਬਾਇਓਟਿਕ ਹੁੰਦੀ ਹੈ ਨਾ ਹਲਦੀ ਵੀ, ਹਲਦੀ ਨਾਲ 2-4 ਦਿਨਾਂ ਬਾਅਦ ਜਾਂ ਇਹੋ ਜਿਹੇ ਐਂਟੀਬਾਇਓਟਿਕ ਆਪਾਂ ਦੇਸੀ ਯੂਜ਼ ਕਰਦੇ ਰਹਿੰਦੇ ਆ ਫਾਰਮ ਦੇ ਵਿੱਚ।
ਹਵਾ ਚੱਲ ਪਈ ਹਨਾ, ਹਵਾ ਨਾਲ ਉਹ ਹੋਇਆ।
ਨਾਰਮਲੀ ਪਾਣੀ ਪੀ।
ਆਹੋ, ਐਂਟੀਬਾਇਓਟਿਕ ਹਲਦੀ।
ਫਿਰ ਨਾਲੇ ਆ ਨਿੰਬੂ ਚੱਕੀਏ ਤੇ ਦਿਖਾਵਾਂ ਤੁਹਾਨੂੰ। ਪਾਣੀ ਰੱਖਾਂਗੇ ਇਹਨਾਂ ਨੂੰ ਹੁਣ। ਦਾਣਾ ਪਾਤਾ, ਦਾਣਾ ਖਾਂਦੇ ਨੇ। ਹੁਣ ਬਸ ਪਾਣੀ ਰੱਖ ਦਾਂਗੇ। ਕੱਲ ਫੂਸ ਪਾਇਆ ਸੀ ਪਰਸੋਂ, ਪਰ ਜਦੋਂ ਅਸੀਂ ਆਏ ਸੀ ਉਦੋਂ ਪਾਇਆ ਫੂਸ ਆਹ।
ਇਸ ਕੋਲ ਜਾਇਓ।
ਉੱਠ ਖੜੀ ਜਸਨੀਤ, ਉੱਠ ਗਈ।
ਕਹਿੰਦੀ ਹੈ।
ਅੱਛਾ। ਚਾਨਣ ਜਿਹਾ ਹੋਇਆ ਜੇ ਧੁੱਪ ਨਿਕਲਿਆ ਵੀ।
ਚੱਲ ਜਾ ਤੂੰ, ਰੋਈ ਜਾਂਦੀ ਹੋਊ।
ਜਾਨੀ ਆ। ਰਵਨੀਤ, ਆ ਹਲਦੀ ਵਾਲਾ ਡੱਬਾ ਅੰਦਰ ਹੀ ਰੱਖਦੀ, ਤੇਰੇ ਪਾਪਾ ਨੇ ਤੇ ਇੱਥੇ ਗੱਡੀ ਤੇ ਰੱਖਤਾ।
ਉਹ ਹਲੇ ਚਾਹੀਦਾ।
ਅੱਛਾ।
ਦੂਜੀ ਬਾਲਟੀ ਕੀ ਪਾਉਣਾ?
ਦੇਖਦੀ ਹਾਂ ਜਸਨੀਤ ਉੱਠ ਗਈ। ਅੱਜ ਜਸਨੀਤ ਬਹੁਤ ਲੇਟ ਉੱਠੀ ਆ। ਉੱਠ ਖੜਿਆ ਮੇਰਾ ਪੁੱਤ। ਗੁੱਡ ਮਾਰਨਿੰਗ ਪੁੱਤ, ਗੁੱਡ ਮਾਰਨਿੰਗ ਆ, ਗੁੱਡ ਮਾਰਨਿੰਗ ਆ ਕਾਕੇ।
ਪੈਸੇ ਦਿਓ ਮੈਨੂੰ, ਮੈਂ ਰਜਿਸਟਰ ਲੈ ਕੇ ਆਉਣਾ।
ਗੁੱਡ ਮਾਰਨਿੰਗ ਆ ਕਾਕੇ। ਆ ਗਿਆ। ਇਹ ਕਹਿੰਦਾ ਮੇਰਾ ਰਜਿਸਟਰ ਖਤਮ ਹੋਇਆ ਪਿਆ। ਜਸਨੀਤ ਉੱਠ ਖੜ, ਜਸਨੀਤ ਤਾਂ ਹਜੇ ਅੱਖਾਂ ਮਲਦਾ। ਉੱਠ ਖੜ ਪੁੱਤ, ਦੁੱਧੂ ਲਿਆ ਕੇ ਦਿੰਦੀ ਆ ਤੈਨੂੰ। ਦੋਨਾਂ ਦੀਆਂ ਡਿਮਾਂਡਾਂ ਪੂਰੀਆਂ ਕਰਦੀਆਂ, ਵੱਡੇ ਨੂੰ ਪੈਸੇ ਦਿੰਨੀ ਆ, ਤੈਨੂੰ ਦੁੱਧੂ ਲਿਆ ਦਿੰਨੀ ਆ। ਤੇਰੇ ਪਾਪਾ ਜਾਣਗੇ ਤਾਂ ਸਹੀ ਸ਼ੇਰ ਪਰ ਤੈਨੂੰ ਛੇਤੀ ਚਾਹੀਦਾ ਹੁਣ।
ਮੈਂ ਤਾਂ ਆਪਦਾ ਹੁਣੇ ਆਪ ਹੀ ਲੈ ਕੇ ਆਊਂ।
ਜਾ ਲਿਆ। ਅੱਛਾ, ਆ ਪਿਆ ਪਰਸ ਇਹ 'ਚ ਦੇਖ। ਇਹਨੂੰ ਐ ਹੁੰਦਾ ਵੀ ਮੈਂ ਆਪਦੀ ਪਸੰਦ ਦੀ ਜਿਲਤ ਵਗੈਰਾ ਜੋ ਹੈਗੀ ਆ ਲੈ ਕੇ ਆਵਾਂ। ਚ ਖੁੱਲੇ ਦੇਖ, ਖੁੱਲੇ ਹੈਗੇ ਨੇ, ਦੇਖ ਕੇ ਲੈ ਜਾ। ਹੋਣਾ ਨਹੀਂ ਸ਼ਾਇਦ। ਨਹੀਂ ਨਹੀਂ, 500 ਦਾ ਲੈ ਜੀ, ਤੜਾ ਲਈ ਫਿਰ, ਨਾਲੇ ਕੰਮ ਆ ਜਾਂਦਾ। ਹੈ ਨਹੀਂ ਗਿਆ ਨਾ, 500 ਦਾ ਲੈ ਜਾ, ਖੁੱਲੇ ਤਾਂ ਮਿਲਦੇ ਨਹੀਂ। ਕੱਲ ਉਹ ਭਾਈ ਜਿਹੜੇ ਚੂਚੇ ਲੈਣ ਆਏ ਸੀ, ਨਾਲੇ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਹੈ।
ਥੋੜੀ ਪੈ ਗਈ ਇੱਥੇ।
ਕੱਲ ਨੂੰ ਤੇਰੇ ਪਾਪਾ ਸਵੇਰੇ ਕਹਿੰਦੇ 100 ਰੁਪਈਆ ਰੱਖੋ, ਦਿਓ ਉਹਨਾਂ ਨੂੰ, ਫਿਰ ਖੁੱਲਿਆਂ ਦੀ ਲੋੜ ਪੈ ਜਾਂਦੀ ਹੈ। 400 ਆ ਜਾਊਗਾ ਘਰੇ।
500 ਦੀ ਤੜਾ ਕੇ ਲਿਆਉ।
ਹਾਂ ਹਾਂ ਹਾਂ, ਦੇਖ ਲੈ, ਨੋਟ ਚੈੱਕ ਕਰ ਲੈ ਵੀ ਇੱਕੋ ਹੀ ਆ। ਆ ਟੰਗ ਦੇ ਪਰਸ ਐ ਸੀ ਰਮਨੀਤ, ਕਹੇ ਜਿਹਾ ਲਿਆਂਦਾ। ਆਹਾ ਆਹਾ ਆਹ ਵਾਲਾ ਇਹ 100 ਰੁਪਏ ਦਾ ਦਿੱਤਾ। ਅੱਛਾ, 50 ਦਾ ਦਿੱਤਾ।
ਇਹ ਤੇ ਸਿਰਕੇ ਦੀ ਬੋਤਲ ਉਹ 'ਚ ਪਾ ਹੀ ਦੇ।
ਹਾਂ, ਉਹ ਪਾ ਦਿੰਨੇ ਆ। ਉਹ ਕਿਵੇਂ ਫਿਰ ਕਟਿੰਗ ਕਰਤੀ ਤੁਸੀਂ?
ਹਾਂ, ਉਹ ਮੂਹਰੇ ਟੁੱਟੇ, ਉਹ ਨਵੇਂ ਲੱਗਣਗੇ ਬਾਹਲਾ ਵੀ ਫਿਰ।
ਨਹੀਂ, ਉਹ ਕਿਵੇਂ ਸਾਰਾ ਲਾਤਾ?
ਹਾਂ ਹਾਂ।
ਅੱਛਾ, ਆਹ ਤੋੜ ਲੈਣੇ ਜਿਹੜੇ ਨਿੰਬੂ ਲੱਗੇ ਹੋਏ ਨੇ।
ਉਹ ਚਾਰ ਸਿਰਕੇ ਚ ਸਿੱਟਦੇ ਨੇ।
ਇਹ ਹੋ ਜਾਊ ਹੁਣ ਗਾਹਾਂ ਨੂੰ ਫਿਰ। ਜਮਾ ਗੰਜਾ ਜਿਹਾ ਬਣਾਤਾ। ਭਾਂਡੇ ਸਾਰੇ ਗਿੱਲੇ ਗਿੱਲੇ ਪਏ ਨੇ।
ਕੋਈ ਨਹੀਂ, ਕੁਛ ਨਹੀਂ ਹੁੰਦਾ।
ਤੇ ਹੁਣ ਅੱਜ ਨਾ ਅਸੀਂ ਪਤਾ ਕੀ ਆ, ਨਿੰਬੂ ਬੰਨੇ ਆ ਤੇ ਨਿੰਬੂ ਬੰਨ ਕੇ ਉਹ ਸੰਦੀਪ ਨੇ ਲਾਤਾ ਆਲੇ ਦੁਆਲੇ। ਉਹ ਬਣਾਉਣੀ ਆ, ਥੋੜੇ ਜਿਹੇ ਗੁਲਗੁਲੇ ਬਣਾਉਣੀ ਆ। ਕਹਿੰਦੇ ਭੁੱਖ ਜੀ ਲੱਗੀ ਪਈ ਆ ਹਨਾ, ਜੀ ਜਾ ਕਰਦਾ, ਬਸ ਜ਼ਿਆਦਾ ਨਹੀਂ। ਫਿਰ ਮੈਂ ਸ਼ੱਕਰ ਘੋਲ ਕੇ ਇੰਨਾ ਕੁ ਆਟਾ ਉਹ ਕਰ ਲਿਆ ਵੀ ਦੋ ਦੋ ਚਾਰ ਚਾਰ ਜਿਹੜੇ ਗੁਲਗੁਲੇ ਨੇ ਉਹ ਬਣ ਜਾਣਗੇ। ਦੇਖਦੀ ਆ ਮੇਰਾ ਤੇਲ ਗਰਮ ਹੋ ਗਿਆ। ਬਸ ਮੈਂ ਚਮਚੇ ਨਾਲ ਹੀ ਲਾਉਣੀ ਹੁੰਦੀ ਆ, ਉਹ ਪੋਲੇ ਪੋਲੇ ਵਧੀਆ ਬਣ ਜਾਂਦੇ ਨੇ। ਚਮਚੇ ਨਾਲ ਆਪਾਂ ਪਾਈ ਜਾਵਾਂਗੇ ਤੇ ਬਣੀ ਜਾਣਗੇ। ਫਿਰ ਇਹਦਾ ਬੇਸ ਜਿਹਾ ਵਧੀਆ ਬਣ ਜੇ, ਦੋ ਦੋ ਚਾਰ ਚਾਰ ਆ ਜਾਣਗੇ ਸਾਰਿਆਂ ਨੂੰ। ਲਓ ਜੀ, ਪਹਿਲਾ ਪੂਰ ਆ ਗਿਆ। ਸ਼ੱਕਰ ਘੋਲ ਕੇ, ਬਸ ਆਟਾ ਘੋਲ ਕੇ ਆਪਾਂ ਚਮਚੇ ਨਾਲ ਪਾ ਪਾ ਕੇ ਬਸ ਕੱਢ ਲੈਣੇ ਜਿਹੜੇ ਦੋ ਚਾਰ ਪੂਰ ਹੈਗੇ ਨੇ ਤੇ ਫਿਰ ਖਾ ਲਾਂਗੇ। ਆਪਣਾ ਪਹਿਲਾ ਪੂਰ ਬਣ ਗਿਆ, ਦੂਜਾ ਪਾਤਾ ਤੇ ਹੁਣ ਠੰਡੇ ਹੋ ਜਾਣਗੇ। ਲੱਗਿਆ ਤਾਂ ਕੁਛ ਨਹੀਂ, ਸਿਰਫ 5 ਮਿੰਟ ਲੱਗੇ, ਮੈਗੀ ਨਾਲੋਂ ਵੀ ਘੱਟ ਟਾਈਮ ਲੱਗਿਆ ਸ਼ੱਕਰ ਦੇ ਗੁਲਗੁਲੇ ਬਣਾਉਣ ਨੂੰ। ਤੇ ਬਸ ਮੈਂ ਬਣਾਉਣੀ ਚਮਚੇ ਨਾਲ ਹੁੰਦੀ ਆ, ਗੋਲ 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 ਜੇ। ਤੇ ਆ ਵੀ ਬਸ ਪੱਕੀ ਜਾਂਦੇ ਨੇ। ਆਹ ਦਿਖਾ ਦੋ ਮੇਰੀ ਕੜਾਹੀ 'ਚ। ਤੇ ਸਭ ਤੋਂ ਜਲਦੀ ਤਿਆਰ ਹੋਣ ਵਾਲੀ ਚੀਜ਼ ਇਹ ਹੁੰਦੀ ਆ ਗੁਲਗੁਲੇ।
ਪਕੌੜੇ ਫਿਰ ਦੂਜੇ ਨੰਬਰ ਤੇ ਆਉਂਦੇ ਨੇ।
ਐ ਤਾਂ ਚਾਹੇ ਕੁਛ ਮਰਜ਼ੀ ਖਾ ਲਾ, ਨੰਬਰ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ।
ਹੂੰ। ਹਾਂ, ਤੇਲ ਗਰਮ ਹੁੰਦਾ ਜਦੋਂ ਫਿਰ ਬਣਾਉਂਦੇ ਹੀ ਹੋਣਗੇ ਬਾਅਦ ਚ ਬੁੜੀਆਂ।
ਬਸ ਇੰਨੀ ਗਾਹ ਨਹੀਂ ਮੇਰੇ ਤੋਂ ਲੰਘਿਆ ਜਾਂਦਾ। ਪਹਿਲਾਂ ਮੈਨੂੰ ਗੁਲਗੁਲਿਆਂ ਦਾ ਕਹਿੰਦੇ ਦੋ ਦੋ ਚਾਰ ਚਾਰ ਗੁਲਗੁਲੇ, ਹੁਣ ਵੀ ਦੁਪਹਿਰੇ ਚੱਲ ਵੀ ਆਹ ਦੋ ਕੁ ਗੁਲਗੁਲੇ ਕੱਢ ਲੈਣੇ, ਮਿੱਠੇ ਨੂੰ ਜੀ ਜਾ ਕਰਦਾ ਕਿੰਤਨੀਏ ਜੇ, ਚੱਲ ਫੇਰ ਵੀ ਦਿਲ ਕਰੇ ਆਉਂਦਾ ਹਨਾ ਕੋਈ ਮਿੱਠੀ ਚੀਜ਼ ਨੂੰ।
ਨਾ ਗੱਲ ਹੈ ਇੱਕ। ਠੀਕ ਹੈ, ਚੰਗਾ ਚਲੋ।
ਲਓ ਜੀ, ਗੁਲਾਬ ਜਾਮਨਾਂ ਵਰਗੇ ਲੱਗਦੇ ਨੇ।
ਬੇਸਣ ਹੈਗਾ ਤੇਰੇ ਲਵੇ?
ਦੇਖ ਲਓ ਦੇਖ ਲਓ, ਇੰਨਾ ਕੁਛ ਨਹੀਂ ਮੈਥੋਂ ਬਣਦਾ। ਤੇ ਰਵਨੀਤ ਦੇ ਪਾਪਾ ਖਾਈ ਜਾਂਦੇ ਨੇ ਤੇ ਹੋਰ ਫੜਾਏ ਇਹ ਗੁਲਗੁਲੇ ਬਣੇ ਨੇ ਪੂਰੇ ਐਨ ਇੱਕ ਨੰਬਰ। ਲੈਣਾ ਆ ਹੈ? ਖਾ ਲਏ ਤੇ ਹੋਰ ਲੈ ਲਓ ਬਸ।
ਰੱਜ ਗਏ।
ਹਾਂ, ਪਾਣੀ ਪਾਣੀ ਕਿਉਂ ਪੀਂਦਾ? ਹਾਂ,
ਆ ਤਲ ਦਿਓ।
ਇਹ ਕੀ ਆ?
ਇਹ ਆਲੂ ਪਾਏ ਹੋਏ ਨੇ ਤੇ ਬੇਸਨ ਪਾਏ ਹੋਏ।
ਇਹ ਕੀ ਬਣਾਤਾ ਤੈਂ? ਲਓ ਜੀ, ਗੁਲਗੁਲੇ ਬਣ ਗਏ। ਆਹ ਰਮਨੀਤ ਦੇ ਸਨੈਕਸ ਜੇ ਨੇ, ਉਹਦਾ ਛਿੱਲੇ ਵਾਲਾ ਮੈਨੂੰ ਆਟਾ ਵੱਜਦਾ ਸੀ, ਕਹਿੰਦੀ ਮੰਮਾ ਆ ਵੀ ਕੱਢ ਦਿਓ। ਸਨੈਕਸ ਜੇ ਬਣ ਗਏ ਤੇ ਖਾਦੇ ਸਾਰਿਆਂ ਨੇ ਦੋ ਦੋ ਨੇ, ਕਿਉਂਕਿ ਮਿੱਠੇ ਜ਼ਿਆਦਾ ਖਾਦੇ ਨਹੀਂ ਜਾਂਦੇ। ਆਪਣਾ ਇੱਧਰੋਂ ਨਿਬੜ ਗਿਆ ਕੰਮ, ਦੀਪ ਨੇ ਖਾ ਕੇ ਗੁਲਗੁਲੇ ਇੱਧਰੋਂ ਨਿਬੇੜ ਲਿਆ ਕੰਮ। ਤੇ ਆਹ ਨਿੰਬੂ ਤੋੜ ਲਏ।
ਹਾਂ, ਨਿੰਬੂਆਂ ਦਾ ਤਾਂ ਅਚਾਰ ਪਾ ਹੀ ਦੇਵਾਂਗੇ।
ਹਾਂ, ਥੋੜੇ ਜਿਹੇ ਕਾਚੇ ਨੇ, ਕਾਚੇ।
ਕੋਈ ਕਾਚਾ ਨਹੀਂ, ਕੋਈ ਪਾਚਾ ਨਹੀਂ।
ਇੱਕ ਦੋ ਦਿਨਾਂ ਚ ਪਾ। ਇੱਕ ਉਹ ਲੱਗੇ ਪਏ ਨੇ, ਉਹ ਵੀ ਤੋੜ ਲਓ।
ਸਾਰੇ ਹੀ ਤੋੜੂ।
ਆ ਮੀਂਹ ਨਾਲ ਟੁੱਟ ਟੁੱਟ ਡਿੱਗ ਗਏ। ਹੁਣ ਮੈਂ ਵੀ ਦੇਖਾਂ ਗੁਲਗੁਲਿਆਂ ਦਾ ਕਿਹੋ ਜਿਹਾ।
ਇਹਨਾਂ ਦਾ ਨਾ ਸਿਰਕੇ 'ਚ ਹੀ ਪਾ ਦਿਆਂਗੇ ਆਪਾਂ ਬਸ।
ਠੀਕ ਆ।
ਕੱਚੇ ਕੱਚੇ ਇਹ ਸਵਾਦ ਲੱਗਦੇ ਆ।
ਥੋੜੀ ਜਿਹੀ ਮਿਰਚਾਂ ਹੋਰ ਪਾ ਲਾਂਗੀ। ਠੀਕ ਹੈ, ਜੇ ਕੱਲ ਨੂੰ ਗਏ ਸ਼ੇਰਪੁਰ ਲੈ ਆਇਓ, ਅੱਜ ਤਾਂ ਰਹੀ ਗਿਆ ਸ਼ੇਰਪੁਰ ਦਾ ਕੰਮ ਹੈ।
ਮੈਨੂੰ ਤਾਂ ਐਂ ਜੇ ਹੁਣ ਨਿਬੜੇਗਾ, ਹੁਣ ਬੱਦਲ ਜਾ ਹੋ ਗਿਆ।
ਹੁਣ ਤਾਂ ਕੀ ਬੱਦਲ ਜਾ ਹੋਇਆ ਪਿਆ। ਦੇਖੋ ਹਵਾ ਜੀ ਬਹੁਤ ਚੱਲ ਪਈ, ਹਵਾ ਨਾਲ ਜੇ ਬੱਦਲ ਜਾ ਵੀ ਇਸ ਤਰ੍ਹਾਂ ਦਾ ਹੋਇਆ ਪਿਆ ਮੌਸਮ, ਐ ਬੱਦਲ ਜੇ ਉੱਡੀ ਜਾਂਦੇ ਨੇ। ਚਲੋ ਥੋੜੇ ਜਿਹੇ
ਆਹ ਤੋੜਨ ਵਾਲੇ ਤਾਂ ਮੌਕੇ ਤੇ ਟੁੱਟ ਜਾਣਗੇ, ਪਹਿਲਾਂ ਹੀ ਹਲੇ ਤਾਂ ਵੀ ਤੋੜਨੇ ਨੇ।
ਫਿਰ ਡਿੱਗੀ ਜਾਂਦੇ ਨੇ, ਜਿਹੜੇ ਬਾਹਲੇ ਕਿਰੇ ਹੋਏ ਨੇ ਉਹ ਤਾਂ ਡਿੱਗ। ਰਵਨੀਤ ਕੋਲ ਹੀ ਲੈ ਕੇ ਜਾਂਦੀ ਆ, ਨਾਲੇ ਖਾ ਲੂੰਗੀ ਦੋ ਚਾਰ ਉਹਦੇ ਸਨੈਕਸ ਉਹਨੂੰ ਦੇ ਕੇ ਆਵਾਂ। ਬਹੁਤ ਉਹਦੇ ਸਨੈਕਸ ਜੇ ਬਹੁਤ ਘੈਂਟ ਬਣੇ ਨੇ, ਰਵਨੀਤ ਨੇ ਬਣਵਾਏ ਨੇ। ਇੱਕ ਛਿੱਲੇ ਵਾਲਾ ਉਹ ਬਚਦਾ ਹੋਊ ਉਹਦੇ ਕੋਲ ਬੇਸਨ, ਕਹਿੰਦੀ ਮੰਮਾ ਆਹ ਕਰ ਦਿਓ, ਬਹੁਤ ਘੈਂਟ ਘੈਂਟ ਬਣ ਗਏ ਉਹ। ਉਹਦੀ ਕਲਾਸ ਲੱਗੀ ਹੋਈ ਆ ਮੈਨੂੰ ਲੱਗਦਾ। ਕਿੱਥੇ
ਇਹਨਾਂ ਦਾ ਨਵਾਂ ਆਹ ਸੜਕ ਜਿਹੜੀ ਆਪਣੇ ਗੇਟ ਤੇ ਜਾਂਦੀ ਹੈ, ਇਹ ਸੜਕ ਚੌੜੀ ਕਰਦੇ ਨੇ।
ਕਿੱਥੋਂ ਲੱਗ ਕੇ ਸ਼ੁਰੂ ਕਰ ਲਿਆ ਕੰਮ?
ਹਾਂ, ਉਧਰੋਂ ਪੱਟੀ ਆਉਂਦੇ ਨੇ
ਕਿੱਥੋਂ ਪੱਟ ਲਈ?
ਸਾਈਡਾਂ ਤੋਂ, ਸਾਈਡਾਂ ਤੋਂ ਚੌੜੀ ਕਰਨੀ ਆ ਨਾ।
ਅੱਛਾ, ਨਹੀਂ ਕਿੱਥੋਂ ਜੇ ਸ਼ੁਰੂ ਕਰਿਆ, ਮੈਂ ਕਿਹਾ ਕਿੱਥੇ ਤੱਕ ਪਹੁੰਚ ਗਏ?
ਸਰਪੰਚ ਦੇ ਘਰ ਕੋਲ ਪਰੇ ਨੂੰ ਖਾਲ ਪਾ ਲਿਆ ਐ, ਜਿਵੇਂ ਖਾਲ ਜਾਂ ਨਹੀਂ ਹੁੰਦਾ ਐ, ਵਧੀਆ ਮਿੱਟੀ ਕੱਢ ਕੇ।
ਹਾਂ, ਅੱਛਾ,
ਮੈਂ ਕਿਹਾ ਕਿਤੇ ਪਾਣੀ ਪੂਣੀ ਲਿਆ ਕੇ ਇੱਧਰ ਨੂੰ ਲਿਆਣਾ ਵੀ ਪਾਣੀ ਪੱਟਦੇ ਨੇ।
ਸਾਰੇ ਗੇੜਾ ਦੇ ਆਏ ਹੈ। ਕਿਵੇਂ ਆ, ਕਿਵੇਂ ਨੇ ਹਾਲਾਤ ਬਾਰੇ?
ਯੈਸ ਯੈਸ, ਹੋਰ ਠੀਕ ਹੈ ਬਹੁਤ।
ਲਓ ਜੀ, ਕੱਪੜੇ ਸਟੈਂਡ ਅੰਦਰ ਹੀ ਕਰ ਲਿਆ, ਉਰੇ ਆ ਖੁੰਝੇ ਚ ਲਾ ਲੈਂਦੇ ਆ ਫਿਰ। ਇੱਥੇ ਲਾ ਲਿਆ ਸਟੈਂਡ ਖੁੰਝੇ ਚ, ਉਰੇ ਕੱਪੜੇ ਪਾਈ ਜਾਵਾਂਗੇ ਕਿਉਂਕਿ ਪੱਖਾ ਚੱਲਦਾ ਰਹਿੰਦਾ। ਇੱਥੇ ਰਵਨੀਤ ਦੀਆਂ ਕਲਾਸਾਂ ਚੱਲਦੀਆਂ ਨੇ। ਹਾਂ, ਤੇ ਇਹਦੀਆਂ ਕਲਾਸਾਂ ਚੱਲਦੀਆਂ ਨੇ। ਤੂੰ ਗੁਲਗੁਲੇ ਡੇਗੇਗਾ ਹੇਠਾਂ। ਲੈ ਮੈਂ ਕੱਪੜੇ ਕੱਢ ਲਿਆ।
ਕੀ ਹੋ ਗਿਆ ਜਸਨੀਤ? ਕਿਵੇਂ ਹਾਕਾ ਮਾਰਦਾ ਸੀ? ਕਿਹਨੂੰ ਪੁੱਤ? ਮੰਮਾ ਨੂੰ ਹਾਕਾ ਮਾਰਦਾ ਸੀ? ਕੀ ਹੋ ਗਿਆ ਸੀ?
ਕੱਪੜੇ ਹੁਣ ਸੁਕਾ ਲਏ ਆ ਤਾਂ ਧੋਤੇ ਗਏ ਤੇ ਅੰਦਰ ਹੀ ਪਾ ਦੂੰ ਫਿਰ। ਆਇਆ ਧੋਣ ਵੇਲੇ ਔਖਾ ਹੋ ਜਾਂਦਾ। ਉਦੋਂ ਮੈਨੂੰ ਇੰਨਾ ਹੋ ਗਿਆ ਬਾਹਰ ਸਟੈਂਡ ਡਿੱਗ ਪਿਆ, ਕੱਲ ਵਾਲੇ ਵੀ ਅੰਦਰ ਆਠਰ ਗਏ। ਇੱਕ ਤਾਂ ਕਮਰੇ ਦਾ ਪੱਖਾ ਚੱਲਦਾ ਰਹਿੰਦਾ, ਵਿੰਡੋਆਂ ਖੁੱਲੀਆਂ ਨੇ ਹਨਾ। ਸਟੈਂਡ ਹੁਣ ਉੱਥੇ ਖੂੰਜੇ 'ਚ ਫਿੱਟ ਕਰ ਲਿਆ, ਉੱਥੇ ਪਾ ਦੂੰਗਾ ਕੱਪੜੇ। ਬਹੁਤ ਮੁਸ਼ਕਲ ਹੋਇਆ ਪਿਆ ਝੜੀ 'ਚ, ਪਰ ਹੁਣ ਤਾਂ ਹਵਾ ਲੱਗ ਗਈ ਆ, ਹਵਾ ਕਰਕੇ ਹੁਆ ਆ ਹੈਗੀ ਆ ਬੋਰੀ ਤੇ ਘਿਸਾ ਲੈਂਦੇ ਪੈਰ, ਐਂ ਟਾਈਮ ਲੱਗਦਾ। ਕੱਪੜੇ ਉਰੀ ਪਾ ਲੂੰਗੀ ਸਾਰੇ ਅੰਦਰ। ਚਲੋ ਇੱਧਰ ਇਹਦੀ ਬਣਾ ਲਓ ਵੀ। ਲਓ ਜੀ, ਇੱਥੇ ਪਾ ਦਿੰਦੇ ਆ ਕੱਪੜੇ ਸੁੱਕਣੇ। ਤੇ ਬਾਕੀ ਸਾਰਿਆਂ ਨੂੰ ਰਿਕੁਐਸਟ ਆ ਹਨਾ, ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ। ਤੇ ਇਹਦੇ ਨਾਲ ਹੀ ਆਪਾਂ ਜਿਹੜੀ ਅੱਜ ਵਾਲੀ ਵੀਡੀਓ the and ਕਰਦੇ ਆ ਜੀ। ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਤੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।